ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਪੰਜਾਬ ਨਿਊਜ਼ ਅਪਡੇਟ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜੀ ਆਇਆਂ ਨੂੰ। ਜਿਸ ਵੇਲੇ ਦੀ ਵੱਡੀ ਅਪਡੇਟ Goldy Brar Murder ਨੂੰ ਲੈ ਕੇ ਆਈ ਹੈ ਜੀ। Goldy Brar ਦੀ ਅਮਰੀਕਾ 'ਚ ਹੋਈ ਮੌਤ ਦਾ ਸੱਚ ਆਇਆ ਸਾਹਮਣੇ, ਪੁਲਿਸ ਨੇ ਕੀਤਾ ਖੁਲਾਸਾ, ਕੌਣ ਸੀ ਮਰਨ ਵਾਲਾ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਕਰਾਂਗੇ ਸਾਂਝੀ। ਪਰ ਉਸ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਵਿਦੇਸ਼ ਦੇ ਵਿੱਚ ਲੁਕੇ ਹੋਏ ਗੈਂਗਸਟਰ Goldy Brar ਦੇ ਕਤਲ ਦੀ ਬੀਤੇ ਦਿਨ ਖਬਰ ਸਾਹਮਣੇ ਆਈ ਸੀ। ਹਾਲਾਂਕਿ ਉਸ ਸਮੇਂ ਇਸ ਖਬਰ ਦੀ ਕਿਸੇ ਵੀ ਏਜੰਸੀ ਨੂੰ ਪੁਸ਼ਟੀ ਨਹੀਂ ਕੀਤੀ ਸੀ। ਹੁਣ ਖਬਰ ਸਾਹਮਣੇ ਆ ਰਹੀ ਆ, ਬੀਤੇ ਦਿਨੀ ਫਰਜ਼ਨੋ ਦੇ ਕੈਲੀਫੋਰਨੀਆ ਦੇ ਵਿੱਚ ਗੋਲੀਬਾਰੀ ਹੋਈ ਸੀ, ਉਸ ਵਿੱਚ ਭਾਰਤੀ ਗੈਂਗਸਟਰ Goldy Brar ਦੀ ਮੌਤ ਨਹੀਂ ਹੋਈ ਸੀ। ਇਹ ਖਬਰ ਦੀ ਪੁਸ਼ਟੀ ਅਮਰੀਕੀ ਅਖਬਾਰ ਦਾ ਫਰੈਂਸੋ ਬੀ ਨੇ ਕੀਤੀ ਆ। ਫਰੈਂਸੋ ਬੀ ਦੇ ਮੁਤਾਬਕ ਕੈਲੀਫੋਰਨੀਆ 'ਚ ਹੋਏ ਕਤਲ ਦੇ ਵਿੱਚ ਮਰਨ ਵਾਲੇ ਦੀ ਪਹਿਚਾਣ 37 ਸਾਲ ਦੇ ਐਗਜ਼ੇਵਰ ਗਲੈਂਡੀ ਦੇ ਤੌਰ ਤੇ ਹੋਈ ਆ। ਸੂਤਰਾਂ ਦੇ ਮੁਤਾਬਕ ਪੁਲਿਸ ਨੇ ਹੀ ਮਰਨ ਵਾਲੇ ਦੀ ਸ਼ਨਾਖਤ ਜਵੇਰੀਅਰ ਗਲੈਡਨੇ ਦੇ ਵਜੋਂ ਕੀਤੀ ਆ, ਪਰ ਹਾਲੇ ਤੱਕ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ। ਬੀਤੇ ਦਿਨੀ ਦੇਸ਼ ਦੇ ਸਾਰੇ ਮੀਡੀਆ ਚੈਨਲਾਂ ਨੇ ਖਬਰ ਚਲਾਈ ਸੀ ਕਿ ਕੈਲੀਫੋਰਨੀਆ ਦੇ ਵਿੱਚ ਦੋ ਗੈਂਗਸਟਰਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਵਿੱਚ Goldy Brar ਵੀ ਸ਼ਾਮਲ ਹੈ। Goldy Brar ਦੀ ਇਸ ਗੋਲੀਬਾਰੀ ਦੇ ਵਿੱਚ ਮੌਤ ਹੋ ਗਈ। ਹਾਲਾਂਕਿ ਇਹ ਸਭ ਝੂਠੀਆਂ ਖਬਰਾਂ ਨਿਕਲੀਆਂ ਹਨ। ਤੁਹਾਨੂੰ ਦੱਸ ਦਈਏ, ਲੈਫਟੀਨੈਂਟ ਵਿਲੀਅਮ ਜੇ ਡੂਲੇ ਨੇ ਇੱਕ ਸਵਾਲ ਦੇ ਜਵਾਬ ਦਿੰਦਿਆਂ ਕਿਹਾ, ਜੇਕਰ ਤੁਸੀਂ ਇਸ ਕਰਕੇ ਪੁੱਛ ਰਹੇ ਹੋ ਕਿ ਆਨਲਾਈਨ ਚੱਲ ਰਹੀ ਚਰਚਾ ਜਿਸ 'ਚ ਦਾਅਵਾ ਕੀਤਾ ਗਿਆ ਕਿ ਮ੍ਰਿਤਕ Goldy Brar ਹੈ, ਤਾਂ ਅਸੀਂ ਪੁਸ਼ਟੀ ਕਰਦੇ ਹਾਂ ਇਹ ਬਿਲਕੁਲ ਸੱਚ ਨਹੀਂ। ਉਹਨਾਂ ਨੇ ਕਿਹਾ, ਸੋਸ਼ਲ ਮੀਡੀਆ ਤੇ ਆਨਲਾਈਨ ਨਿਊਜ਼ ਏਜੰਸੀਆਂ ਤੇ ਫੈਲਾਈ ਜਾ ਰਹੀ ਗਲਤ ਜਾਣਕਾਰੀ ਦੇ ਕਾਰਨ ਅੱਜ ਸਵੇਰ ਤੋਂ ਹੀ ਸਾਨੂੰ ਦੁਨੀਆ ਭਰ ਤੋਂ ਪੁੱਛ ਗਿੱਛ ਦੀਆਂ ਕਾਲਾਂ ਆ ਰਹੀਆਂ ਨੇ। ਪੁਲਿਸ ਨੇ ਅਜੇ ਤੱਕ ਹਮਲਾ ਕਰਨ ਵਾਲੇ ਦੋ ਵਿਅਕਤੀਆਂ ਦੀ ਪਛਾਣ ਨਹੀਂ ਕੀਤੀ। ਹਮਲੇ ਦੇ ਵਿੱਚ ਜ਼ਖਮੀ ਹੋਏ ਦੋ ਜਣਿਆਂ ਦੇ ਵਿੱਚੋਂ ਇੱਕ ਜੇਵੀਅਰ ਗਲੈਡਨੇ ਦੀ ਬਰਾਮਦ ਦੀ ਬਾਅਦ ਵਿੱਚ ਹਸਪਤਾਲ 'ਚੋਂ ਮੌਤ ਹੋ ਗਈ, ਦੂਜੇ ਨੂੰ ਇਲਾਜ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਜ਼ਿਆਦਾ ਜਾਣਕਾਰੀ ਲਈ ਅਗਲੀ ਖਬਰ ਦੇਖੋ। ਧੰਨਵਾਦ।